ਫਿਰ podcast ਲਈ ਮੈਨੂੰ ਕਹਿ ਤਾ, ਤੇ ਫਿਰ ਜੇ ਕੋਈ ਘਟਨਾ ਹੁੰਦੀ ਹੈ ਤਾਂ ਤੁਹਾਨੂੰ ਲੱਗਦਾ ਨਹੀਂ ਕਿ ਇਹ ਨੁਕਸਾਨ ਹੈ?
ਜੀ। ਦੇਖੋ ਬਈ, ਇੱਕ ਗੱਲ ਚੀਜ਼ ਹੈ, ਬਿਲਕੁਲ ਇਹ ਗੱਲ ਦਾ ਕਹਿੰਦਾ ਵੀ ਡਰਾ, ਕਿਸੇ ਨੂੰ ਡਰਾ ਕੇ ਬਿਠਾ ਲਿਆ ਜਾਵੇ, ਇਹ ਨੀਤੀ ਅਪਣਾ ਰਹੇ ਨੇ ਅੱਜ ਕੱਲ੍ਹ। ਜਾਂ ਤਾਂ ਡਰਾ ਦਿੱਤਾ ਜਾਂਦਾ ਵਾ ਜਾਂ ਬੰਦੇ ਨੂੰ ਚੱਕ ਲਿਆ ਜਾਂਦਾ ਵਾ, ਠੀਕ ਆ। ਪਰ ਇੱਕ ਚੀਜ਼ ਮੈਂ ਅਕਸਰ ਕਹਿੰਦਾ ਹੁੰਦਾ, ਜੇ ਮੈਂ ਪੋਡਕਾਸਟ ਨਾ ਵੀ ਕਰੂੰਗਾ ਸਮਾਂ ਤਾਂ ਵੀ ਲੰਘ ਜਾਣਾ, ਜੇ ਮੈਂ ਕਰਦਾ ਰਹੂੰਗਾ ਸਮਾਂ ਤਾਂ ਵੀ ਲੰਘ ਜਾਣਾ। ਇਹ ਚੀਜ਼ ਮੇਰੇ 'ਤੇ ਉਦੇ ਵੀ ਆਈ ਸੀ ਜਿੱਦੇ ਸੇਵਾ 'ਤੇ ਵਕਤ ਪਿਆ ਸੀ, ਜਿਸ ਦਿਨ ਸਾਡੇ ਸਾਹਮਣੇ ਇਹ ਰਾਹ ਆ ਗਿਆ ਸੀਗਾ ਕਿ ਜਾਂ ਤਾਂ ਸੇਵਾ ਛੱਡ ਕੇ ਅਸੀਂ ਗੁਰਦੁਆਰਾ ਸਾਹਿਬਾਨਾਂ 'ਚ ਸੇਵਾ ਕਰਨੀ ਚਾਹੁੰਦੇ ਸੀ। ਸਾਰੇ ਗੁਰੂ ਘਰ ਨਹੀਂ ਮਾੜੇ ਹੁੰਦੇ, ਪਰ ਮੈਂ ਸੱਚ ਕਹਿਣਾ ਚਾਹੁੰਦਾ, ਜੇ ਸੱਚੀ ਪੰਜਾਬ ਵਿੱਚ ਗਰਾਊਂਡ 'ਤੇ ਆਪਾਂ ਚੱਲਣਾ ਚਾਹੁੰਦੇ ਹਾਂ ਤਾਂ ਰੱਜ ਕੇ ਤੁਹਾਨੂੰ ਜਲੀਲ ਹੋਣਾ ਪੈਣਾ, ਤੁਹਾਡੀ ਕਿਰਦਾਰ ਕੁਸ਼ੀ ਹੋਊਗੀ, ਤੁਹਾਡੇ ਪਰਿਵਾਰਾਂ ਦੀ ਕਿਰਦਾਰ ਕੁਸ਼ੀ ਹੋਊਗੀ, ਤੁਹਾਡੇ ਪਰਿਵਾਰਾਂ ਨੂੰ ਵੀ ਝੱਲਣਾ ਪਊਗਾ, ਤੁਹਾਨੂੰ ਵੀ ਝੱਲਣਾ ਪਊਗਾ, ਤੁਹਾਡੀ ਜਾਨ ਵੀ ਜਾ ਸਕਦੀ ਆ ਜੇ ਤੁਸੀਂ ਸੱਚ ਦੇ ਰਾਹ 'ਤੇ ਚੱਲਣਾ। ਜੇ ਆਪਾਂ ਚੱਲਣਾ ਵਾ ਵੈਸੇ ਠੱਗੀਆਂ ਮਾਰਨੀਆਂ, ਮਾੜੇ ਰਾਹ 'ਤੇ ਤੁਰਨਾ, ਤਾਂ ਤੁਹਾਡੇ ਨਾਲ ਸਾਥ ਵੀ ਹੋਣਗੇ। ਜੇ ਸੱਚ ਦੇ ਰਾਹ 'ਤੇ ਤੁਰੋਗੇ ਤਾਂ ਤੁਸੀਂ ਇਕੱਲੇ ਰਹਿ ਜਾਓਗੇ। ਮੈਂ ਤਾਂ ਇੱਕੋ ਹੀ ਚੀਜ਼ ਜ਼ਿੰਦਗੀ 'ਚ ਸਿੱਖੀ ਆ ਵੀ ਮਰਨ ਲਿਖਾਏ ਮੰਡਲ ਮੈਂ ਆਏ। ਮੰਡਲ ਹੈਗੀ ਹੈ ਧਰਤੀ। ਮਹਾਰਾਜ ਕਹਿੰਦੇ ਤੇਰਾ ਮਰਨਾ ਪਹਿਲਾਂ ਲਿਖਿਆ ਗਿਆ, ਜਨਮ ਤੇਰਾ ਬਾਅਦ 'ਚ ਹੋਇਆ। ਸੋ ਆਹ ਜਿਹੜਾ ਸਿਰ 'ਤੇ ਦਸਤਾਰ ਬੰਨ੍ਹਦੇ ਆ, ਇਹਨੂੰ ਕਫਨ ਕਿਹਾ ਵੀ ਸਿੰਘ ਸਿਰ 'ਤੇ ਕਫਨ ਬੰਨ੍ਹ ਕੇ ਨਿਕਲਦੇ ਆ। ਇੱਕ ਕਫਨ ਨੂੰ ਤਕਰੀਬਨ ਇੱਕ ਮੀਟਰ ਚਾਹੀਦਾ ਹੁੰਦਾ, ਤੇ ਮੇਰੇ ਇਸ ਟਾਈਮ ਕੇਸਾਂ ਦੇ ਵਿੱਚ ਦਸਤਾਰ ਦੇ ਘੱਟੋ ਘੱਟ ਸਤਾਰਾਂ ਅਠਾਰਾਂ ਮੀਟਰ ਆ, ਤੇ ਮੇਰੇ ਕੋਲੇ ਆਪਦੇ ਕਫਨ ਨਾਲ ਸਤਾਰਾਂ ਅਠਾਰਾਂ ਜਣਿਆਂ ਦੇ ਵੀ ਕਫਨ ਹੈਗੇ ਆ। ਵੀ ਮਤਲਬ ਡਰ ਨਾਮ ਦੀ ਚੀਜ਼ ਤਾਂ ਬਈ ਤਾਂ ਹੋਵੇ ਨਾ ਜੇ ਅਸੀਂ ਜਿਵੇਂ ਸਾਹਿਬਜ਼ਾਦਿਆਂ ਨੂੰ ਕਿਹਾ ਸੀਗਾ ਵੀ ਤੁਸੀਂ ਧਰਮ ਕਬੂਲ ਕਰ ਲਓ, ਜਾਂ ਜਿੰਨਿਆਂ ਨੂੰ ਵੀ ਕਿਹਾ ਗਿਆ ਹਨਾ ਕਿ ਫਿਰ ਤੁਹਾਨੂੰ ਅਸੀਂ ਰਾ- ਤੁਹਾਨੂੰ ਅਸੀਂ ਡੋਲੇ ਦੇਵਾਂਗੇ, ਤੁਹਾਨੂੰ ਅਸੀਂ ਪ੍ਰਾਪਰਟੀ ਦੇਵਾਂਗੇ, ਮਹਿਲ ਦੇਵਾਂਗੇ, ਤਾਂ ਸਾਹਿਬਜ਼ਾਦੇ ਵੀ ਕਹਿੰਦੇ ਸੀ ਫੇਰ ਸਾਡੀ ਜਾਨ ਨਾ ਜਾਊਗੀ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਵੀ ਇਹੀ ਕਿਹਾ ਸੀ ਜਦੋਂ ਜਬਰਨ ਧਰਮ ਕਬੂਲ ਕਰਵਾਏ ਜਾ ਰਹੇ ਸੀ ਕਿ ਤੁਸੀਂ ਤੁਹਾਨੂੰ ਜਾਨ ਦੇਣੀ ਪਊਗੀ। ਗੁਰੂ ਸਾਹਿਬ ਜੀ ਕਹਿੰਦੇ ਵੀ ਜੇ ਮੈਂ ਜਾਨ, ਜੇ ਮੈਂ ਜਿਉਂ ਵੀ ਲਊਂਗਾ, ਇਹੋ ਜਿਹਾ ਜਿਉਂ ਕੀ ਆ ਜਿਹੜਾ ਜਿਉਂ ਕੇ ਲਾਹਨਤਾਂ ਹੀ ਪੈਣ, ਇਹੋ ਜਿਹਾ ਜਿਉਂ ਕੀ ਆ ਜਿਹਦਾ ਰੱਬ ਦੇ ਅੱਗੇ ਮੂੰਹ ਹੀ ਨਾ ਕਰ ਸਕੀਏ। ਮਰਨਾ ਤਾਂ ਤਾਂ ਵੀ ਆ, ਤੇ ਜਦੋਂ ਮਰਨਾ ਹੋਇਆ ਚਲੇ ਜਾਵਾਂਗੇ। ਇੱਕ ਗੱਲ ਦੀ ਸੰਤੁਸ਼ਟੀ ਲਈ ਬੈਠੇ ਆ ਜਿੱਥੇ ਕਿ ਰੱਬ ਨੇ ਇੰਨਾ ਚੰਗਾ ਰਾਹ ਦਿੱਤਾ, ਇੰਨੇ ਚੰਗੇ ਕਰਮ ਦਿੱਤੇ ਜਿਹੜੇ ਸਾਡੇ ਗੀਝਿਆਂ ਵਿੱਚ ਹੈਗੇ ਆ, ਜਦੋਂ ਮਰ ਕੇ ਜਾਵਾਂਗੇ ਉਹਨੂੰ ਮੂੰਹ ਦਿਖਾਉਣ ਜੋਗੇ ਹੈਗੇ ਆ। ਉਹਨੂੰ ਮੂੰਹ ਸਾਰਿਆਂ ਨੇ ਦਿਖਾਉਣਾ। ਉੱਥੇ ਕੋਈ ਨਾ ਤਾਂ ਬਈ ਜ- ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ। ਆਪਾਂ ਅਕਸਰ ਗੱਲ ਕਰਦੇ ਹਾਂ, ਉੱਥੇ ਜਾ ਕੇ ਤੇਰੀ ਜਾਤ ਪਾਤ ਨਹੀਂ ਪੁੱਛੀ ਜਾਣੀ, ਤੇਰੀ ਊਚ ਨੀਚ ਨਹੀਂ ਦੇਖੀ ਜਾਣੀ, ਉੱਥੇ ਤਾਂ ਇੱਕ ਲਾਈਨ 'ਚ ਖੜਾ ਲੈਣਾ ਸਾਰਿਆਂ ਨੂੰ। ਤੇ ਜਦੋਂ ਉਹਦੇ ਦਰ 'ਤੇ ਜਾਵਾਂਗੇ ਉਦੋਂ ਤਾਂ ਸਾਰੇ ਇੱਕ ਹੀ ਨੇ। ਤੇ ਅੱਜ ਅਸੀਂ ਇੱਥੇ ਬੈਠੇ ਹਾਂ, ਜੇ ਮੈਂ ਬੈਠ ਜਾਂ, ਪਰ ਇਹ ਦਸਵੇਂ ਪਾਤਸ਼ਾਹ ਦਾ ਹੁਕਮ ਨਹੀਂ, ਪਾਤਸ਼ਾਹ ਨੇ ਬੈਠਣ ਨੂੰ ਨਹੀਂ ਕਿਹਾ। ਜੇ ਬੈਠਣਾ ਹੁੰਦਾ ਗੁਰੂ ਸਾਹਿਬ ਜੀ ਆਪਦੇ ਚਾਰ ਪੁੱਤ ਕਿਉਂ ਮਰਵਾਉਂਦੇ, ਕਿਉਂ ਸ਼ਹੀਦ ਕਰਵਾਉਂਦੇ?